ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਆਪਣੀ ਸਟੋਰੀ ਆ ਇੱਕ ਗਾਡਰੀਏ ਬਾਰੇ। ਇੱਕ ਗਾਡਰੀਆ ਜਿਹੜਾ ਸਪੇਨ ਦੇਸ਼ ਦੇ ਵਿੱਚ ਰਹਿੰਦਾ ਅਤੇ ਉਹਨੂੰ ਘੁੰਮਣਾ ਫਿਰਨਾ ਬਹੁਤ ਪਸੰਦ ਆ। ਉਹ ਹਮੇਸ਼ਾ ਆਪਣੀਆਂ ਭੇਡਾਂ ਦੇ ਨਾਲ ਘੁੰਮਦਾ ਫਿਰਦਾ ਰਹਿੰਦਾ, ਕਦੇ ਕਿਤੇ ਕਦੇ ਕਿਤੇ। ਅਕਸਰ ਉਹ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜਾਂਦਾ ਕਿਉਂਕਿ ਉਹਨੂੰ ਘੁੰਮਣਾ ਫਿਰਨਾ ਬਹੁਤ ਪਸੰਦ ਆ। ਉਸਦੇ ਪਿਤਾ ਨੂੰ ਵੀ ਘੁੰਮਣਾ ਫਿਰਨਾ ਬਹੁਤ ਪਸੰਦ ਸੀ, ਪਰ ਉਹ ਕਿਸੇ ਕਾਰਨ ਕਰਕੇ ਜਾਂ ਆਪਣੇ ਪਰਿਵਾਰ ਕਰਕੇ ਘੁੰਮ ਨਹੀਂ ਸਕੇ। ਪਰ ਉਸਦਾ ਜਿਹੜਾ ਮੁੰਡਾ ਸੀ ਉਹ ਬਹੁਤ ਘੁੰਮਦਾ ਸੀ। ਇਹ ਸਪੇਨ ਦਾ ਇੱਕ ਮੁੰਡਾ ਅਤੇ ਇਹਨੂੰ ਇੱਕ ਅਕਸਰ ਸੁਪਨਾ ਆਉਂਦਾ ਰਹਿੰਦਾ ਸੀ। ਉਹ ਸੁਪਨੇ 'ਚ ਕੀ ਆਉਂਦਾ ਸੀਗਾ ਕਿ ਕਿਤੇ ਦੂਰ ਦੇਸ਼ ਦੇ ਵਿੱਚ ਇੱਕ ਪਹਾੜ ਨੇ ਜਿੱਥੇ ਇੱਕ ਖਜ਼ਾਨਾ ਦੱਬਿਆ ਹੋਇਆ। ਇਹ ਸੁਪਨਾ ਇਹਨੂੰ ਵਾਰ-ਵਾਰ ਆਉਂਦਾ। ਤਾਂ ਇਹ ਸੁਪਨੇ ਬਾਰੇ ਪਤਾ ਕਰਨ ਲਈ ਇੱਕ ਬਜ਼ੁਰਗ ਔਰਤ ਕੋਲ ਜਾਂਦਾ ਜਿਹੜੀ ਲੋਕਾਂ ਦਾ ਭਵਿੱਖ ਦੱਸਦੀ ਆ। ਤਾਂ ਇਹ ਬਜ਼ੁਰਗ ਔਰਤ ਉਹਨੂੰ ਕਹਿੰਦੀ ਆ ਕਿ ਜੇ ਤੈਨੂੰ ਇਹ ਵਾਰ-ਵਾਰ ਸੁਪਨੇ ਦੇ ਵਿੱਚ ਦਿਖ ਰਹੇ ਨੇ ਤਾਂ ਪਰਮਾਤਮਾ ਇਹ ਖਜ਼ਾਨਾ ਤੈਨੂੰ ਦੇਣਾ ਚਾਹੁੰਦਾ, ਤੈਨੂੰ ਉੱਥੇ ਜਾਣਾ ਚਾਹੀਦਾ ਅਤੇ ਇਹ ਲੈ ਕੇ ਆਉਣਾ ਚਾਹੀਦਾ। ਇਸ ਤੋਂ ਬਾਅਦ ਇਹਨੂੰ ਇੱਕ ਰਾਜਾ ਮਿਲਦਾ। ਉਹ ਰਾਜਾ ਬੜਾ ਹੀ ਦੂਰ ਦੇਸ਼ ਦਾ ਸੀ। ਉਹ ਇਸ ਬੱਚੇ ਨੂੰ ਇੱਕ ਪੱਥਰ ਦਿੰਦਾ। ਬੇਸਿਕਲੀ ਦੋ ਪੱਥਰ ਹੁੰਦੇ ਨੇ, ਇੱਕ ਚਿੱਟਾ ਅਤੇ ਇੱਕ ਕਾਲਾ। ਉਹ ਕਹਿੰਦਾ ਵੀ ਜੇ ਤੈਨੂੰ ਜ਼ਿੰਦਗੀ 'ਚ ਕਦੇ ਵੀ ਕੋਈ ਡਿਸੀਜਨ ਦੀ ਲੋੜ ਪਈ ਤਾਂ ਇਹਨਾਂ ਪੱਥਰਾਂ ਨਾਲ ਲੈ ਸਕਦਾ ਅਤੇ ਤੈਨੂੰ ਜਾਣਾ ਚਾਹੀਦਾ। ਤਾਂ ਫਿਰ ਉਹ ਕੀ ਕਰਦਾ, ਆਪਣੀਆਂ ਜਿਹੜੀਆਂ ਭੇਡਾਂ ਹੁੰਦੀਆਂ ਨੇ ਉਹ ਸਾਰੀਆਂ ਉਹ ਵੇਚ ਕੇ ਉਸ ਦੇਸ਼ ਵੱਲ ਲੰਘ ਜਾਂਦਾ ਅਤੇ ਆਪਣੇ ਸੁਪਨੇ ਪੂਰੇ ਕਰਨ ਲਈ ਜਾਂਦਾ ਕਿ ਉਹ ਖਜ਼ਾਨਾ ਲੱਭ ਕੇ ਲੈ ਕੇ ਆਊਗਾ। ਉਹ ਭੇਡਾਂ ਨੂੰ ਵੇਚ ਦਿੰਦਾ। ਪਰ ਭੇਡਾਂ ਵੇਚਣ ਤੋਂ ਬਾਅਦ ਸਭ ਤੋਂ ਪਹਿਲੀ ਹਾਲਤ ਕੀ ਹੁੰਦੀ ਆ, ਜਦੋਂ ਉਹ ਦੇਸ਼ ਦੇ ਵਿੱਚ ਜਾਂਦਾ ਤਾਂ ਉਹ ਲੁੱਟਿਆ ਜਾਂਦਾ। ਉਸਦੇ ਜਿੰਨੇ ਭੇਡਾਂ ਦੇ ਪੈਸੇ ਹੁੰਦੇ ਨੇ ਉਹ ਸਾਰੇ ਕੋਈ ਚੋਰੀ ਕਰਕੇ ਲੈ ਜਾਂਦਾ। ਉਹ ਬਹੁਤ ਦੁਖੀ ਹੁੰਦਾ, ਉਹਨੂੰ ਲੱਗਦਾ ਵੀ ਮੈਂ ਵਾਪਸ ਮੁੜ ਜਾਂ, ਪਰ ਵਾਪਸ ਜਾਣ ਲਈ ਵੀ ਪੈਸੇ ਨਹੀਂ ਹੁੰਦੇ। ਫਿਰ ਉਹ ਇੱਕ ਦੁਕਾਨ 'ਤੇ ਲੱਗਦਾ। ਉਹ ਦੁਕਾਨ ਹੁੰਦੀ ਆ ਸ਼ੀਸ਼ੇ ਦੇ ਸਮਾਨ ਦੀ, ਉਹ ਜਿਹੜਾ ਵਿਕ ਨਹੀਂ ਰਿਹਾ ਹੁੰਦਾ। ਇਹ ਜਾ ਕੇ ਉਹ ਸ਼ੀਸ਼ੇ ਦਾ ਸਮਾਨ ਸਾਫ਼ ਕਰਦਾ ਤਾਂ ਉਹ ਵਿਕਣ ਲੱਗ ਜਾਂਦਾ। ਤਾਂ ਦੁਕਾਨਦਾਰ ਬੜਾ ਖੁਸ਼ ਹੁੰਦਾ ਅਤੇ ਇਹਨੂੰ ਵਧੀਆ ਪੈਸੇ ਦਿੰਦਾ। ਉਹ ਇੰਨੇ ਪੈਸੇ ਕਮਾ ਲੈਂਦਾ ਕਿ ਉਹ ਜਿੰਨੀਆਂ ਉਹਦੇ ਕੋਲ ਭੇਡਾਂ ਸੀ ਉਦੋਂ ਦੁੱਗਣੀਆਂ ਭੇਡਾਂ ਲੈ ਸਕਦਾ। ਪਰ ਅਜੇ ਉਹਦਾ ਸੁਪਨਾ ਪੂਰਾ ਨਹੀਂ ਹੋਇਆ ਹੁੰਦਾ। ਉਹ ਸੁਪਨਾ ਪੂਰਾ ਕਰਨ ਲਈ ਅੱਗੇ ਜਾਣਾ ਚਾਹੁੰਦਾ ਅਤੇ ਉਹਨੂੰ ਇੱਕ ਕਾਰਵਾ ਮਿਲਦਾ ਊਠਾਂ ਦਾ। ਤਾਂ ਉਹ ਆਪਦਾ ਸੁਪਨਾ ਪੂਰਾ ਕਰਨ ਲਈ ਉਹ ਕਾਰਵੇ ਨਾਲ ਰਲ ਜਾਂਦਾ ਅਤੇ ਇੱਕ ਸ਼ਹਿਰ ਦੇ ਵਿੱਚ ਜਾਂਦਾ ਜਿਹੜਾ ਬੜਾ ਸੋਹਣਾ ਹੁੰਦਾ। ਉਸ ਸੋਹਣੇ ਸ਼ਹਿਰ ਦੇ ਵਿੱਚ ਉਹਨੂੰ ਇੱਕ ਕੁੜੀ ਮਿਲਦੀ ਆ ਜਿਹੜੀ ਉਹਨੂੰ ਬਹੁਤ ਪਸੰਦ ਕਰਦੀ ਆ ਅਤੇ ਉਹ ਸੋਚਦੇ ਨੇ ਅਸੀਂ ਵਿਆਹ ਕਰਵਾ ਕੇ ਇੱਥੇ ਰਹਾਂਗੇ। ਹੁਣ ਉਹਦੇ ਕੋਲ ਪੈਸੇ ਵੀ ਹੁੰਦੇ ਨੇ, ਪਰ ਫਿਰ ਉਹਨੂੰ ਯਾਦ ਆਉਂਦਾ ਵੀ ਨਹੀਂ, ਅਜੇ ਮੈਂ ਪੂਰਾ ਸੁਪਨਾ ਪੂਰਾ ਕਰਨਾ। ਫਿਰ ਇੱਕ Alchemist, ਇੱਕ ਅਜਿਹਾ ਬੰਦਾ ਮਿਲਦਾ ਜਿਹੜਾ ਰੇਤ ਤੋਂ ਵੀ ਸੋਨਾ ਬਣਾ ਸਕਦਾ ਸੀ। ਤਾਂ ਉਹ ਉਹਨੂੰ ਮਿਲਦਾ ਤਾਂ ਉਹ ਵੀ ਕਹਿੰਦਾ ਵੀ ਤੈਨੂੰ ਜਾਣਾ ਚਾਹੀਦਾ ਅਤੇ ਉਹਨੂੰ ਉਸ ਜਗ੍ਹਾ ਦਾ ਰਾਹ ਦੱਸਦਾ ਅਤੇ ਇੱਕ ਪਹਾੜ ਬਾਰੇ ਦੱਸਦਾ। ਪਰ ਰਾਹ ਦੇ ਵਿੱਚ ਉਹਨੂੰ ਫਿਰ ਆਪਣਾ ਮਨ ਡੋਲਦਾ ਲੱਗਦਾ, ਤਾਂ ਉਹਨੂੰ ਉਹੀ ਬਾਦਸ਼ਾਹ ਯਾਦ ਆਉਂਦਾ ਜਿਹੜਾ ਕਹਿੰਦਾ ਸੀਗਾ ਕਿ ਜਿਹੜਾ ਰੱਬ ਹੈ ਉਹ ਸੁਪਨਿਆਂ ਦੇ ਥਰੂ ਹੀ ਤੁਹਾਡੇ ਨਾਲ ਗੱਲ ਕਰ ਸਕਦਾ, ਤਾਂ ਤੈਨੂੰ ਉੱਥੇ ਜਾਣਾ ਚਾਹੀਦਾ। ਤਾਂ ਉਹਦਾ ਮਨ ਡੋਲਿਆ ਹੋਇਆ ਠੀਕ ਹੁੰਦਾ ਅਤੇ ਉਹ ਸੋਚਦਾ ਵੀ ਹਾਂ, ਅੱਗੇ ਮੈਂ ਜਾਊਂਗਾ, ਅਤੇ ਹੌਲੀ ਕਰਦਾ Alchemist ਨਾਲ ਉਹ ਸੁਪਨਿਆਂ ਦੇ ਰਾਜ ਵਿੱਚ ਪਹੁੰਚ ਜਾਂਦਾ। ਉੱਥੇ ਉਹ ਦੇਖਦਾ ਉਹੀ ਪਿਰਾਮਿਡ ਜਿਹੜੇ ਉਹਨੂੰ ਸੁਪਨੇ ਦੇ ਵਿੱਚ ਦਿਖ ਰਹੇ ਸੀਗੇ। ਤਾਂ ਉਹ ਆਪਣਾ ਖਜ਼ਾਨਾ ਲੱਭਣ ਲਈ ਜਾਂਦਾ ਅਤੇ ਆਖਰ ਨੂੰ ਉਸ ਜਗ੍ਹਾ ਤੋਂ ਖਜ਼ਾਨਾ ਪੱਟ ਕੇ ਲੱਭ ਲੈਂਦਾ, ਪਰ ਨਾਲ ਦੀ ਨਾਲ ਚੋਰੀ ਹੋ ਜਾਂਦੀ ਆ। ਲੋਕ ਉੱਥੇ ਆਉਂਦੇ ਆ ਅਤੇ ਇਸ ਤੋਂ ਜਿੱਦਾਂ ਖਜ਼ਾਨਾ ਖੋਹ ਕੇ ਲੈ ਜਾਂਦੇ ਆ ਅਤੇ ਇਹਦੇ ਨਾਲ ਹੀ ਇਹਨੂੰ ਦੱਸਦੇ ਆ ਕਿ ਐਵੇਂ ਸੁਪਨਿਆਂ ਦੇ ਮਗਰ ਨਹੀਂ ਭੱਜੀਦਾ। ਸੁਪਨਾ ਤਾਂ ਮੈਨੂੰ ਵੀ ਆਇਆ ਸੀ, ਇੱਕ ਦਰਖਤ ਕੋਲ ਖਜ਼ਾਨਾ ਦੱਬਿਆ ਪਿਆ ਜਿੱਥੇ ਗਡਰੀਏ ਭੇਡਾਂ ਚਾਰਦੇ ਆ, ਪਰ ਮੈਂ ਨਹੀਂ ਗਿਆ। ਤਾਂ ਉਹਨੂੰ ਯਾਦ ਆਉਂਦਾ ਕਿ ਇਸੇ ਦਰਖਤ ਕੋਲ ਉਹ ਸੁੱਤਾ ਸੀ। ਤਾਂ ਉਹ ਅੱਜ ਜਾ ਕੇ ਦੇਖਦਾ, ਉਹਨੂੰ ਖਜ਼ਾਨਾ ਮਿਲ ਜਾਂਦਾ। ਤਾਂ ਖਜ਼ਾਨੇ ਉਹਨਾਂ ਨੂੰ ਮਿਲਦੇ ਨੇ ਜਿਹੜੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਉਸ ਦਿਸ਼ਾ ਵੱਲ ਵੱਧਦੇ ਆ। ਇਹ ਦੁਨੀਆ ਦੀ ਅੱਜ ਦੀ ਵੀ ਪੂਰੀ ਵੱਡੀ ਸੱਚਾਈ ਆ। ਚੀਜ਼ ਉਹਨੂੰ ਮਿਲੂ ਜਿਹੜਾ ਆਪਣਾ ਸੁਪਨਾ ਪੂਰਾ ਕਰਨ ਦੇ ਲਈ ਉਸ ਦਿਸ਼ਾ ਵੱਲ ਵਧੂ, ਚਾਹੇ ਉਹ ਕੋਈ ਸਰਕਾਰੀ ਨੌਕਰੀ ਹੈ, ਚਾਹੇ 1 ਕਰੋੜ ਰੁਪਈਆ, ਚਾਹੇ ਦੁਨੀਆ ਦਾ ਕੁਛ ਵੀ ਹੈ। ਧੰਨਵਾਦ।